ਤੇ ਹਾਂਜੀ ਭਾਜੀ, ਕੀ ਗੱਲ ਹੋਈ ਹੈ? ਜਿਹੜਾ ਮ੍ਰਿਤਕ ਤੁਹਾਡਾ ਕੀ ਲੱਗਦਾ ਸੀ, ਕੀ ਮਾਮਲਾ ਹੈ?
ਭਾਜੀ, ਮੇਰਾ ਭਰਾ ਵਾ ਨਿੱਕਾ ਜੀ।
ਕੀ ਨਾਮ ਸੀ ਔਰ ਕੀ ਘਟਨਾ ਕਿੱਦਾਂ ਹੋਈ ਹੈ?
ਭਾਜੀ, ਨਾਮ ਜੱਜੀ ਸਿੰਘ ਹੈ ਦਾ। ਤੇ ਭਾਜੀ, ਇਹ ਇੱਥੇ ਸਾਨੂੰ ਤੇ ਕਿਸੇ ਨੇ ਦੱਸਿਆ ਸੀ, ਆਂਦੇ ਕਹਿੰਦੇ ਕਿ ਇੱਥੇ ਕੁੱਟਮਾਰ ਹੋਈ ਹੈ ਤੇ ਕੋਈ ਕੋਈ ਮਲਵਈ ਇਹ ਬੰਦੇ ਆ। ਅਸੀਂ ਇਹਨੂੰ ਬਾਅਦ 'ਚੋਂ ਅਸੀਂ ਲੱਭਿਆ, ਫਿਰ ਇਹਦੀ ਫਿਰ ਪਹਿਲਾਂ ਇਹਨੂੰ ਸਰਹਾਲੀ ਹਸਪੀਟਲ ਇਹਨੂੰ ਐਡਮਿਟ ਕਰਾਇਆ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ। ਤਰਨਤਾਰਨ ਸਿਵਲ ਹਸਪੀਟਲ ਅਸੀਂ ਐਡਮਿਟ ਕਰਾਇਆ, ਉੱਥੋਂ ਜਵਾਬ ਦੇ ਦਿੱਤਾ। ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਕਰਵਾਇਆ, ਉੱਥੇ ਵੀ ਜਵਾਬ ਹੋ ਗਿਆ। ਤੇ ਉਸ ਤੋਂ ਬਾਅਦ ਮੇਰੇ ਘਰ ਦੇ ਸਨਰਾਈਜ਼ ਹਸਪੀਟਲ ਆ ਅੰਮ੍ਰਿਤਸਰ ਬੱਸ ਸਟੈਂਡ ਲਾਗੇ, ਉੱਥੇ ਲੈ ਗਏ। ਉੱਥੋਂ ਉਹਨਾਂ ਨੇ ਰਾਤ ਰੱਖਿਆ ਮਤਲਬ, ਤੇ ਬਾਅਦ ਚੋਂ ਗਿਆਰਾਂ ਬਾਰਾਂ ਦੇ ਕਰੀਬ ਮ੍ਰਿਤਕ ਐਲਾਨ ਕਰਤਾ ਉਹਨਾਂ ਨੇ ਭਾਜੀ।
ਇਹ ਮੈਰਿਡ ਰਿਹਾ ਸੀਗਾ?
ਹਾਂਜੀ, ਗੁੜੀਆ ਜੀ।
ਕੀ ਮਤਲਬ ਕਾਰਨ ਕੀ ਇਹਦੇ ਤੁਹਾਨੂੰ ਕੀ ਲੱਗਦਾ ਵਾ, ਕੀ ਕਾਰਨ ਸੀ ਪਿੱਛੇ ਦੇ?
ਢਾਈ ਸਾਲ ਦੀ ਹੈ ਜੀ। ਭਾਜੀ, ਇਹ ਰੰਜਿਸ਼ ਨਾਲ ਹੀ ਮਰਵਾਇਆ ਗਿਆ ਜੀ।
ਕੀ ਰੰਜਿਸ਼ ਕੀ ਸੀ ਇਹਨਾਂ ਦੀ? ਫਰੈਂਡਸ਼ਿਪ ਸੀ ਕੀ?
ਹਾਂਜੀ, ਕੋਈ ਕੁੜੀ ਸੀ ਕੋਈ ਸੈਮ।
ਹਾਂ।
ਹਾਂਜੀ।
ਇਹ ਕਿੱਥੋਂ ਮਿਲਿਆ ਜ਼ਖਮੀ ਹਾਲਤ 'ਚ?
ਇਹ ਜੀ ਮੰਝ ਵਾਲਾ ਪਿੰਡ ਜਿਹੜਾ ਮਖੂ ਮਖੂ ਦੇ ਕੋਲੇ ਜਿਹੜਾ।
ਕਿਸ ਤਰ੍ਹਾਂ ਮਤਲਬ ਕਤਲ ਕਿਸ ਤਰ੍ਹਾਂ ਹੋਇਆ? ਵੀ ਕੋਈ ਗੁੱਝੀਆਂ ਸੱਟਾਂ ਜਾਂ ਕਿੱਦਾਂ ਮਾਰਿਆ ਤੇਜ਼ ਧਾਰ ਹਥਿਆਰ?
ਭਾਜੀ, ਬਹੁਤ ਬਹੁਤ ਜ਼ਿਆਦੀਆਂ ਸਿਰ ਦੇ ਵਿੱਚ ਸੱਟਾਂ ਵਾ ਤੇ ਸਰੀਰ ਦੀਆਂ ਪਸਲੀਆਂ ਟੁੱਟੀਆਂ, ਮਤਲਬ ਲੱਤਾਂ ਬਾਹਾਂ ਤੇ ਕਾਫੀ ਜ਼ਿਆਦਾ ਘਾਅ ਵਾ।
ਇਹ ਵਿਆਹ ਸੀਗਾ? ਕਿੰਨੇ ਬੱਚੇ?
ਹਾਂਜੀ, ਮੈਰਿਡ ਆ ਜੀ, ਢਾਈ ਸਾਲ ਦੀ ਇਹਦੀ ਬੱਚੀ ਗੁੜੀਆ।
ਕੀ ਕੰਮ ਕਰ ਰਹੇ?
ਕੰਮ ਰੈਸਟੋਰੈਂਟ ਤੇ ਕਰਦਾ ਸੀ ਸਰਵਿਸ ਦਾ।
ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਵਾ। ਜਿਹੜੇ ਵੀ ਕਤ ਜਿਹੜੇ ਵੀ ਕਤਲ ਦੇ ਦੋਸ਼ੀ ਹੈ ਅਰੈਸਟ ਕਰਦੇ ਆ, ਉਹਨਾਂ ਨੂੰ ਛੱਡਿਆ ਨਾ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਭਾਜੀ।
ਕਦੋਂ ਅਗਵਾ ਕੀਤਾ ਤੇ ਕਿ- ਕਿੱਥੇ ਜਾ ਕੇ ਤੁਹਾਨੂੰ ਮਿਲਿਆ?
ਭਾਜੀ, ਇੱਥੋਂ Tarn Taran ਇਹਨਾਂ ਤੋਂ ਪੁਲਿਸ ਵਾਲਿਆਂ ਤੋਂ ਸੀਸੀਟੀਵੀ ਫੁਟੇਜ ਹੈਗੀ ਆ ਜਿੱਥੇ ਦੀ ਕੁੱਟਮਾਰ ਹੋਈ ਆ, ਜੰਡਿਆਲਾ ਬਾਈਪਾਸ ਬਣੀ ਆ, ਹਰਕ੍ਰਿਸ਼ਨ ਸਕੂਲ ਲਾਗੇ ਆ। ਇਹਨਾਂ ਤੋਂ ਪੁਲਿਸ ਵਾਲਿਆਂ ਤੋਂ ਹੈਗੀ ਆ, ਸੀਸੀਟੀਵੀ ਫੁਟੇਜ ਹੈਗੀ ਆ ਜਿੱਥੇ ਦੀ ਕੁੱਟਮਾਰ ਕਰਕੇ ਇਹਨੂੰ ਗੱਡੀ ਵਿੱਚ ਬਿਠਾ ਕੇ ਗੱਡੀ ਵਿੱਚ ਬਿਠਾ ਕੇ ਤੇ ਲੈ ਜਾਇਆ ਗਿਆ ਵਾ।
ਇਹ ਜੱਜੀ ਸਿੰਘ ਆ ਮੁੰਡਾ ਸਰਹਾਲੀ ਦਾ। ਇਹਦੀ ਆਪਣਾ ਕੋਈ ਸੈਮ ਨਾਂ ਦੀ ਲੜਕੀ ਨਾਲ ਕੋਈ ਇੰਸਟਾਗ੍ਰਾਮ ਤੇ ਗੱਲਬਾਤ ਹੋਈ ਸੀ। ਉਹਨੇ ਰੰਜਿਸ਼ ਤਹਿਤ ਕੁੜੀ ਨੇ ਆਪਣੇ ਨਾਲ ਬੰਦੇ ਲਿਆ ਕੇ ਇਹਨੂੰ ਇੱਥੋਂ ਤਰਨ ਤਾਰਨੋਂ ਕੁੱਟਮਾਰ ਕੀਤੀ ਪੁਰਾਣੇ ਡੀਸੀ ਚੌਂਕ ਤੋਂ, ਤੇ ਉੱਥੋਂ ਅਗਵਾ ਕਰਕੇ ਲੈ ਗਏ ਆ। ਅਗਵਾ ਕਰਕੇ ਇਹਨੂੰ ਕੁੱਟ-ਕੁੱਟ ਕੇ ਤੇ ਛੱਡ ਗਏ ਮਖੂ ਦੇ ਲਾਗੇ। ਉੱਥੋਂ ਬਾਅਦ ਚ ਜੇਰੇ ਇਲਾਜ ਮੁੰਡੇ ਦੀ ਡੈਥ ਹੋ ਗਈ ਆ, ਜਿਸ ਸੰਬੰਧੀ ਅਸੀਂ ਬਾਈ ਨੇਮ ਤਿੰਨ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਵਾ ਤੇ ਬਾਕੀ ਜਿਹੜਾ ਅਣਪਛਾਤੇ ਦੋਸ਼ੀ ਤਿੰਨ ਵਿੱਚ ਹੋਰ ਰੱਖੇ ਆ।
ਕੋਈ ਗ੍ਰਿਫਤਾਰੀ ਸਰ ਇਹਦੇ ਵਿੱਚ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਅਜੇ ਅਸੀਂ ਰੇਡ ਕਰ ਰਹੇ ਹਾਂ।
ਤੇ ਸਰ, ਇਹ ਜਿਹੜੀ ਡੈਥ ਹੋਈ ਹੈ, ਇਹ ਕੀ ਕੰਮ ਕਰਦਾ ਸੀ ਔਰ ਕੀ ਮੈਰਿਡ ਸੀ, ਅਨਮੈਰਿਡ ਸੀਗਾ?
ਇਹ ਮੁੰਡਾ ਪੀਜ਼ਾ ਵਾਲੀ ਦੁਕਾਨ ਤੇ ਲੱਗਾ ਸੀ ਪੱਟੀ, ਮੈਰਿਡ ਸੀ। ਤੇ ਬਾਕੀ ਅਸੀਂ ਜੇ ਤਫਤੀਸ਼ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਚ ਦੱਸ ਦਾਂਗੇ ਸਾਰਾ।
ਕੀ ਨਾਮ ਪਤਾ ਹੈ?